ਟਰੱਕ ਯੂਨੀਅਨ ਨੰਗਲ ਦੀ ਦੇਖਰੇਖ ਹੇਠ ਚੱਲ ਰਹੇ ਬ੍ਰਹਮਪੁਰ ਦੇ BPCL pump ਵਿਖੇ ਅੱਜ BPCL ਕੰਪਨੀ ਦੇ ਅਧਿਕਾਰੀ ਪਹੁੰਚੇ, ਜਿਨ੍ਹਾਂ ਵੱਲੋਂ ਡਰਾਈਵਰਾਂ ਦੀ ਜਾਗਰੂਕਤਾ ਦੇ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕੰਪਨੀ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਵਿਸਤਾਰ ਦੇ ਨਾਲ ਦੱਸੀਆਂ ਗਈਆਂ। ਕੰਪਨੀ ਤੋਂ ਆਏ ਅਧਿਕਾਰੀਆਂ ਨੇ ਦੱਸਿਆ ਕਿ ਡਰਾਈਵਰਾਂ ਅਤੇ ਹੈਲਪਰਾਂ ਦੇ ਲਈ ਕੰਪਨੀ ਵੱਲੋਂ ਇੱਕ ਵਿਸ਼ੇਸ਼ ਕਾਰਡ ਬਣਾਇਆ ਜਾਂਦਾ ਹੈ, ਜਿਸ ਦੇ ਤਹਿਤ ਜੇਕਰ ਕੋਈ ਡਰਾਈਵਰ ਦੇ ਨਾਲ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਪਰਿਵਾਰਕ ਮੈਂਬਰਾਂ ਨੂੰ 5 ਲੱਖ ਰੁਪਏ ਦੀ ਰਾਸ਼ੀ ਕੰਪਨੀ ਵੱਲੋਂ ਦਿੱਤੀ ਜਾਵੇਗੀ ਤੇ ਇਸੇ ਤਰ੍ਹਾਂ ਹੈਲਪਰ ਦੇ ਪਰਿਵਾਰ ਨੂੰ 2 ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਅਧਿਕਾਰੀਆਂ ਨੇ ਕਿਹਾ ਕਿ ਜੋ ਵੀ ਆਪਣੀ ਗੱਡੀ ਚਲਾਉਂਦਾ ਹੈ ਜਾਂ ਕਿਸੇ ਨੇ ਕੋਈ ਡਰਾਈਵਰ ਰੱਖਿਆ ਹੈ ਤਾਂ ਉਹ ਇਹ ਕਾਰਡ ਬਣਵਾ ਸਕਦਾ ਹੈ ਤੇ ਇਸ ਦਾ ਲਾਭ ਲੈਣ ਲਈ ਜ਼ਰੂਰੀ ਸ਼ਰਤਾਂ ਵੀ ਆਏ ਹੋਏ ਡਰਾਈਵਰਾਂ ਭਾਈਚਾਰੇ ਨੂੰ ਵਿਸਤਾਰ ਦੇ ਨਾਲ ਦੱਸੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਟਰੱਕ ਯੂਨੀਅਨ ਨੰਗਲ ਦੇ ਪ੍ਰਧਾਨ ਰੋਹਿਤ ਕਾਲੀਆ ਨੇ ਦੱਸਿਆ ਕਿ ਤਕਰੀਬਨ 20 ਮਹੀਨੇ ਪਹਿਲੇ ਇਹ ਪੰਪ ਘਾਟੇ ਵਿੱਚ ਚੱਲ ਰਿਹਾ ਸੀ ਤੇ ਹੁਣ ਉਹਨਾਂ ਦੀ ਕਮੇਟੀ ਵੱਲੋਂ ਕੰਪਨੀ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਇਸ ਦੀ ਸੇਲ ਨੂੰ ਜਿੱਥੇ ਵਧਾਇਆ ਹੈ, ਉੱਥੇ ਹੁਣ ਕੰਪਨੀ ਦੇ ਅਧਿਕਾਰੀਆਂ ਵੱਲੋਂ ਪਹੁੰਚ ਕੇ ਗ੍ਰਾਹਕਾਂ ਨੂੰ ਵੱਖ-ਵੱਖ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਹੋਰ ਵਿਸਥਾਰ ਨਾਲ ਗੱਲਬਾਤ ਕਰਦਿਆਂ ਟਰੱਕ ਯੂਨੀਅਨ ਨੰਗਲ ਦੇ ਪ੍ਰਧਾਨ ਰੋਹਿਤ ਕਾਲੀਆ ਅਤੇ BPCL ਕੰਪਨੀ ਦੇ ਆਏ ਹੋਏ ਅਧਿਕਾਰੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਤੁਹਾਨੂੰ ਸਾਰਾ ਕੁਝ ਚੈੱਕ ਕਰਾਵਾਂਗੇ, ਕਿਉਂਕਿ ਮੈਂ ਯੂਨੀਅਨ ਦੇ ਰਿਕਾਰਡ ਦੇ ਨਾਲ ਨਾਲ ਇੱਕ ਆਪਣਾ ਰਿਕਾਰਡ ਵੀ ਬਣਾਉਂਦਾ, ਜਿਹੜਾ ਮੈਂ ਪਰਸਨਲ ਰਿਕਾਰਡ ਰੱਖਦਾ। ਮੈਨੂੰ ਸ਼ੁਰੂ ਤੋਂ ਆਦਤ ਹੈ। ਪਰਮਾਤਮਾ ਨੇ ਜਦ ਵੀ ਮੈਨੂੰ ਬਲ ਬਖਸ਼ਿਆ, ਜਦੋਂ ਅੱਗੇ ਭੇਜਿਆ, ਕਿਉਂਕਿ ਮੈਂ ਵੀ ਤੁਹਾਡੇ ਵਿੱਚ ਦਾ ਹੀ ਹੈ, ਤੁਹਾਡੇ ਨਾਲ ਹੀ ਟਰੱਕ ਚਲਾਉਂਦਾ ਰਿਹਾ। ਬਹੁਤ ਸਾਰੇ ਬਜ਼ੁਰਗ ਇੱਥੇ ਬੈਠੇ ਹੈ ਜਿਨ੍ਹਾਂ ਦੇ ਮੈਂ ਨਾਲ ਆਪਣੀ ਗੱਡੀ ਲੈ ਕੇ ਜਾਂਦਾ ਰਿਹਾ। ਉਹਨਾਂ ਦਾ ਆਸ਼ੀਰਵਾਦ ਕਰਕੇ ਅੱਜ ਸਾਡਾ ਸਾਰਾ ਕੁਝ ਠੀਕ ਚੱਲ ਰਿਹਾ। ਇਹ FD ਕੋਈ ਵੀ ਮੇਰਾ ਡਰਾਈਵਰ ਮਾਲਕ, ਮੈਂ ਇਹਦਾ WhatsApp ਇੱਕ ਫੋਟੋ ਕਾਪੀ ਕਰਕੇ ਗਰੁੱਪ 'ਚ ਜ਼ਰੂਰ ਪਾਵਾਂਗਾ। ਕੋਈ ਵੀ ਇਹਨੂੰ ਵੈਰੀਫਾਈ ਕਰਾਉਣਾ ਚਾਹੁੰਦਾ, ਯੂਕੋ ਬੈਂਕ ਨਾਲ ਹੀ ਹੈ। ਬ੍ਰਹਮਪੁਰ ਦੇ ਰਹਿਣ ਵਾਲੇ ਵੀ ਬਹੁਤ ਹੈ, ਸਾਡੇ ਵਾਈਸ ਪ੍ਰਧਾਨ ਜੀ ਵੀ ਇੱਥੇ ਦੇ ਹੀ ਹੈ, ਆਪ ਹੀ ਕਰਾ ਕੇ ਆਏ ਇੱਥੇ। ਜਿਹਨੇ ਵੀ ਚੈੱਕ ਕਰਨੀ ਹੋਵੇ, ਜਦ ਮਰਜ਼ੀ ਕਰੇ। ਹਰ ਇੱਕ ਬੰਦੇ ਨੂੰ ਇੰਸ਼ੋਰੈਂਸ ਦੇ ਅੰਦਰ ਲਿਆਂਦਾ ਜਾਵੇ। ਰੱਬ ਨਾ ਕਰੇ ਕਿਸੇ ਨਾਲ ਵੀ ਉੰਨੀ ਇੱਕੀ ਗੱਲ ਹੋ ਜਾਵੇ, ਤਾਂ ਘੱਟੋ ਘੱਟ 5-7 ਲੱਖ ਰੁਪਏ ਉਹਨਾਂ ਦੇ ਘਰ ਹੀ ਪਹੁੰਚ ਜਾਵੇ, ਤਾਂ ਕਿ ਉਹਨਾਂ ਦੇ ਪਿੱਛੇ ਵਾਲਿਆਂ ਦਾ ਗੁਜ਼ਾਰਾ ਤਾਂ ਹੋ ਜਾਵੇ। ਕਿਉਂਕਿ ਗੱਡੀਆਂ ਵਾਲਿਆਂ ਦਾ ਸਹਾਰਾ ਕਿਤੇ ਨਹੀਂ ਹੈ। ਗੱਡੀਆਂ ਵਾਲਿਆਂ ਦੇ ਰੇਟ ਘਟਾਉਣ ਨੂੰ, ਘੱਟ ਕਰ ਲਓ ਜੀ, ਐਦਾਂ ਕਰ ਲਓ ਜੀ, ਉੱਦਾਂ ਕਰ ਲਓ ਜੀ, ਦਬਾਉਣ ਨੂੰ ਸਾਰੇ ਹੈ, ਪਰ ਮਦਦ ਕਰਨ ਨੂੰ ਹੱਥ ਕਿਸੇ ਦਾ ਨਹੀਂ ਹੈ। ਇਹ ਸਾਡੇ ਕੋਲ ਮਸੀਹਾ ਬਣ ਕੇ ਆਏ ਨੇ ਕਿ ਅਸੀਂ ਮਦਦ ਕਰਾਂਗੇ ਤੁਹਾਡੇ ਟਰੱਕ ਡਰਾਈਵਰਾਂ ਦੀ, ਵੀਰਾਂ ਦੀ, ਮਾਲਕਾਂ ਦੀ। ਮੈਂ ਇਹਨਾਂ ਨੂੰ ਕਿਹਾ, ਆਓ ਸਾਡੇ ਸਾਰਿਆਂ ਦੀ ਇੰਸ਼ੋਰੈਂਸ ਕਰ ਦਿਓ ਤਾਂ ਕਿ ਮੇਰੀ ਵੀ ਟੈਨਸ਼ਨ ਘਟ ਜਾਵੇ। ਰੱਬ ਨਾ ਕਰੇ ਕਦੀ ਉੰਨੀ ਇੱਕੀ ਗੱਲ ਹੋਵੇ ਤਾਂ BPCL ਦਾ ਬੇਸ਼ੱਕ ਨਾਮ ਹੋਵੇ, ਪਰ ਸਾਡੇ ਬੰਦੇ ਨੂੰ 5-7 ਲੱਖ ਰੁਪਏ ਘਰੇ ਮਿਲ ਜੇ, ਉਹਦਾ ਗੁਜ਼ਾਰਾ ਚੱਲ ਜਾਵੇ। ਲੇਕਿਨ ਯੂਨੀਅਨ ਦਾ ਭਲਾ ਕਰਕੇ ਲਿਆਏ ਹੈ। ਇਹ ਹਿੱਕ ਤਾਣ ਕੇ ਅਸੀਂ ਕਹਿ ਸਕਦੇ ਹਾਂ, ਤੁਸੀਂ ਵੀ ਕਹਿ ਸਕਦੇ ਹੋ ਜਿੱਥੇ ਮਰਜ਼ੀ ਜਾਓ।
ਕੱਲ੍ਹ ਵੀ ਸਾਡੀ ਮੀਟਿੰਗ ਸੀਗੀ ਝੋਨੇ ਵਾਸਤੇ, ਬਹੁਤ ਸਾਰੇ ਲੋਕ ਉੱਥੇ ਬਹੁਤ ਕੁਝ ਕਹਿ ਰਹੇ ਸੀਗੇ। ਰੋਪੜ ਯੂਨੀਅਨ ਦੇ ਪ੍ਰਧਾਨ ਤੇ ਮੈਂ ਡਟ ਕੇ ਉਹਨਾਂ ਨੂੰ
ਦੇਖਦਾ ਇਸ ਏਰੀਏ ਦਾ। ਠੀਕ ਹੈ, ਤੁਹਾਨੂੰ ਪਤਾ ਹੈ ਕਿ BPCL ਦਾ ਸਾਡਾ ਜਿਹੜਾ ਬ੍ਰਾਂਡ ਆਉਂਦਾ, ਇਹ ਮੈਕ ਦੇ ਨਾਂ ਤੇ ਆਉਂਦਾ ਹੈ। ਮੈਂ ਤੁਹਾਨੂੰ ਥੋੜ੍ਹੀ ਜਿਹੀ ਇੰਜਨ ਆਇਲ ਦੇ ਬਾਰੇ ਦੱਸ ਦੇਣਾ ਕਿ ਜਿਹੜਾ 1 ਲੀਟਰ ਹੈ, ਇਹਦੇ ਵਿੱਚ ਮਤਲਬ ਕਿ ਕਿੱਦਾਂ ਇਹ ਤਿਆਰ ਹੁੰਦਾ ਹੈ। ਮੰਨ ਲਓ 1 ਲੀਟਰ ਆਪਣੇ ਕੋਲ ਇੰਜਨ ਆਇਲ ਹੈ, ਕੋਈ ਵੀ 1540 ਜਾਂ 2040 ਹੈ, ਇਹਦੇ ਵਿੱਚ ਅਸੀਂ 80% ਜਿਹੜਾ ਕੱਚਾ ਤੇਲ ਯੂਜ਼ ਕਰਦੇ ਹਾਂ। ਕੱਚਾ ਤੇਲ ਤੁਸੀਂ ਸਮਝਦੇ ਹੋਣੇ, ਜਿੱਦਾਂ ਕਿ ਬੇਸ ਆਇਲ ਆਉਂਦਾ ਜੀ, ਜਿਹਤੋਂ ਆਪਣੇ ਬਾਕੀ ਡੀਜ਼ਲ ਪੈਟਰੋਲ ਬਣਦਾ, ਉਹਦੇ ਵਿੱਚ 80%, 1 ਲੀਟਰ ਦੇ ਵਿੱਚ 80% ਬੇਸ ਆਇਲ ਹੁੰਦਾ ਜੀ। ਤੇ 10 ਤੋਂ 20% ਹੈ ਜਿਹੜੇ ਉਹ ਬਾਕੀ ਚੀਜ਼ਾਂ ਰਹਿੰਦੀਆਂ ਨੇ ਕਿ ਅਸੀਂ ਇਹਨੂੰ 1540 ਬਣਾਉਣਾ ਹੈ, 2040 ਬਣਾਉਣਾ ਹੈ, ਆਪਣਾ ਟੂ ਵੀਲਰ ਲਈ ਬਣਾਉਣਾ ਹੈ ਜਾਂ ਫਿਰ ਇਹਨੂੰ ਹੈਵੀ ਵਹੀਕਲ ਲਈ ਬਣਾਉਣਾ ਹੈ ਜੀ। ਤੇ ਜਿਹੜਾ ਬੇਸ ਆਇਲ ਹੈ, ਬੇਸ ਆਇਲ ਦੀ ਕੁਆਲਿਟੀ ਤੇ ਹੀ ਇਹ ਡਿਪੈਂਡ ਕਰਦਾ ਹੈ ਕਿ ਜਿਹੜਾ ਸਾਡਾ ਲੁਬਰੀਕੈਂਟ ਹੈ ਉਹ ਕਿੰਨਾ ਮਤਲਬ ਵਧੀਆ ਤਿਆਰ ਹੋਏਗਾ ਜੀ। ਜਿਹੜੀ ਸਾਡੀ ਆਲ ਓਵਰ ਇੰਡੀਆ ਵਿੱਚ ਚਾਰ ਹੀ ਰਿਫਾਈਨਰੀਆਂ ਹੈ, ਇੱਕ ਆਪਣੇ ਤਿੰਨਾਂ, ਇੱਕ ਤਾਂ ਹੈਗੀ ਆਪਣੀ BPCL ਦੀ, ਇੰਡੀਅਨ ਆਇਲ ਦੀ ਤੇ ਆਪਣਾ HPCL ਦੀ, ਤੇ ਇੱਕ ਰਿਲਾਇੰਸ ਕੋਲ ਹੈ ਪ੍ਰਾਈਵੇਟ ਸੈਕਟਰ ਦੇ ਵਿੱਚ। ਤੇ ਜਿਹੜੀ ਸਭ ਤੋਂ ਬੜਾ ਬੇਸ ਆਇਲ ਦੀ ਤੁਸੀਂ ਕੁਆਲਿਟੀ ਚੈੱਕ ਕਰੋਗੇ, ਤੁਸੀਂ ਹਾਈਡਰੋਲ ਵਗੈਰਾ ਯੂਜ਼ ਕਰਦੇ ਹੋਣੇ ਆ, ਜਿਹੜਾ ਸਾਡਾ ਉਹ ਹਾਈਡਰੋਲ ਤੋਂ ਪਤਾ ਲੱਗਦਾ ਹੈ ਕਿ ਬੇਸ ਜਿਹੜੀ ਮਤਲਬ ਕੱਚੇ ਤੇਲ ਦੀ ਕੁਆਲਿਟੀ ਹੈ ਜਾਂ ਬੇਸ ਆਇਲ ਦੀ ਕੁਆਲਿਟੀ ਉਹ ਕਿਸ ਦੀ ਵਧੀਆ ਹੈ ਜੀ। ਜਿਹਨੇ ਵੀ ਅੱਜ ਤੱਕ ਸਾਡਾ ਕੋਈ ਜਿਹੜਾ ਸਾਡਾ ਆਪਣਾ ਹਾਈਡਰੋਲ ਆਉਂਦਾ ਜੀ, 68 ਨੰਬਰ ਆਉਂਦਾ, 46 ਨੰਬਰ ਆਉਂਦਾ ਹੈ, ਜੇ ਕਿਸੇ ਨੇ ਯੂਜ਼ ਕੀਤਾ ਹੋਵੇ ਤਾਂ ਉਹ ਬਿਲਕੁਲ ਹੀ ਵਾਟਰ ਵਾਈਟ ਹੈ ਬਿਲਕੁਲ ਹੀ। ਜੇ ਤੁਸੀਂ HPCL ਦਾ ਯੂਜ਼ ਕਰੋਗੇ, ਇੰਡੀਅਨ ਆਇਲ ਦਾ ਯੂਜ਼ ਕਰੋਗੇ, ਤਾਂ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਗੰਧਲਾਪਣ ਆਉਂਦਾ ਹੈ। ਤੇ ਜਿਹੜਾ ਸਾਡਾ ਇਹ ਬੇਸ ਮਤਲਬ ਹਾਈਡਰੋਲ ਹੈ, ਬਿਲਕੁਲ ਹੀ ਵਾਟਰ ਵਾਈਟ ਹੈ। ਤੁਸੀਂ ਇੱਕ ਵਾਰੀ ਹਾਈਡਰੋਲ ਯੂਜ਼ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ ਕਿ HPCL ਤੇ ਸਾਡੇ ਵਿੱਚ ਕੀ ਡਿਫਰੈਂਸ ਹੈ। ਸਰਵਿਸ ਕਰਾਉਣੀ ਹੈ, ਉਹ ਜਿਹੜਾ ਸਾਡਾ 2040 ਹੈ, ਮਲਟੀਗ੍ਰੇਡ ਦੇ ਨਾਮ ਤੇ ਆਉਂਦਾ ਜੀ। ਉਹਦੇ ਵਿੱਚ ਪੈਕਿੰਗ ਹੈ 1 ਲੀਟਰ ਤੋਂ ਲੈ ਕੇ CI4+ engine oil ਪਾਓ। ਉਹ ਸਾਡਾ ਜਿਹੜਾ CI4+ ਹੈ ਜੀ, ਉਹ 80,000 ਕਿਲੋਮੀਟਰ ਤੱਕ ਚੱਲਦਾ। ਤੁਸੀਂ ਅੰਡਰਲੋਡ ਗੱਡੀ ਚਲਾਉਂਗੇ ਤਾਂ ਉਹ 80,000 ਕਿਲੋਮੀਟਰ ਤੱਕ ਸਰਵਿਸ ਤੇ ਚੱਲੇਗਾ। ਤੇ ਉਹਦੇ ਵਿੱਚ ਜਿਹੜੀਆਂ ਬਾਕੀ
ਸਾਡੇ ਵਿੱਚ ਜਿਵੇਂ ਸਾਡੀ ਟੀਮ ਹੈ, ਫਲੀਟ ਸੇਲ ਜਿਹੜੀ ਬੈਨੀਫਿਟ ਦੀ ਜਿਹੜੀ ਟੀਮ ਹੈ, ਉਹਦੇ ਜਿਹੜੇ
ਜਿੰਨੇ ਬੂਟੇ ਵੱਧ ਤੋਂ ਵੱਧ ਹੋਊਗੇ, ਉਨਾ ਸਾਨੂੰ ਉਹ ਬਹੁਤ ਜ਼ਰੂਰੀ ਹੈ। ਇਹ ਸਾਡੇ ਐਮਪੀ ਸਿੰਘ ਜੀ।
ਤੇ ਅੱਜ ਦੇ ਪ੍ਰੋਗਰਾਮ ਬਾਰੇ ਦੇ ਦਿਓ ਜਾਣਕਾਰੀ। ਅੱਜ ਨੰਗਲ ਪਹੁੰਚੀ ਹੈ BPCL ਦੇ ਅਫਸਰ, ਇਹਦੇ ਬਾਰੇ ਦੇ ਦਿਓ।
मेरा नाम जी हीरेंद्र सिंह नेगी है। मैं चीफ मैनेजर के तौर पे भारत पेट्रोलियम में नियुक्त हूँ। तो आज के जो फंक्शन है, बेसिकली हमको ना कस्टमरों को अवेयर करना है था कि हमारे जो पंप पे हमारे प्रोडक्ट कौन कौन से बिकते हैं, उनकी क्वालिटी और ये डिफरेंट कैसे हैं, और हमारे जो रिटेल आउटलेट्स हैं, घर रिटेल आउटलेट्स हैं जो कंपनी के OSTS कहते हैं, वो ऑल ओवर इंडिया फैल में है। तो वहाँ पे घर जैसी सुविधाएं हैं। हमारे ड्राइवर भाई जाके वहाँ पे अपने घर जैसी फैसिलिटी, नहाना धोना, अपने आराम से बैठ सकते हैं, सेल्फ कुकिंग एरिया है, इस टाइप की सारी फैसिलिटीज़ हैं। जो हमारा पर्पज़ यही था कि इनको, हमारे ड्राइवर भाइयों को और जो हमारे ट्रांसपोर्टर्स हैं उनको बताएं, ताकि वो इस बेनिफिट को ज़्यादा से ज़्यादा यूज़ करें। और भारत पेट्रोलियम जो है, सरकारी कंपनी है, बेसिकली ये पब्लिक के बेनिफिट के लिए ही सोचती है। तो ये सब फैसिलिटीज़ का अवेयर करना लोगों को, कहाँ पे कहाँ पे हमारे जो OSTS है, इस टाइप के पंप्स हैं जहाँ पे ये सारी सुविधाएं हैं, वो हमको कस्टमर को बताना था। इसी सिलसिले में आज ये जो कार्यक्रम यहाँ पे रखा गया था।
ਸਰ, ਇੱਕ ਐਕਸੀਡੈਂਟ ਕੇਸ ਤੇ 7 ਲੱਖ ਦੀ ਇੰਸ਼ੋਰੈਂਸ ਰੱਖੀ ਗਈ ਹੈ, ਇਹ ਸਿਰਫ ਯੂਨੀਅਨ ਲਈ ਹੈ ਜਾਂ ਆਲ ਕੋਈ ਵੀ ਬੰਦਾ ਕਰਵਾ
ये जो भारत पेट्रोलियम का जो फ्लीट कार्ड है, तो जो भी वो बनाता है इन केस ऑफ डेथ, है ना, तो उसके जो ड्राइवर है उसकी फैमिली को, ड्राइवर के 5 लाख का इंश्योर्ड है, वो उसकी फैमिली को मिल जाएगा और 2 लाख जो उसका हेल्पर है वो उसकी फैमिली को इन केस ऑफ डेथ वो भारत पेट्रोलियम प्रोवाइड करवाएगी।
ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ। BPCL company ਦੇ ਅਧਿਕਾਰੀ ਹੈ, ਨੰਗਲ ਟਰੱਕ ਯੂਨੀਅਨ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਨੰਗਲ ਪਹੁੰਚੇ, ਤੁਹਾਨੂੰ ਤੋਹਫੇ ਵੀ ਦਿੱਤੇ ਗਏ, ਇਹਦੇ ਬਾਰੇ।
ਸਰ, ਇਹ BPCL ਵੱਲੋਂ ਅੱਜ ਪ੍ਰੋਗਰਾਮ ਰੱਖਿਆ ਗਿਆ ਸੀਗਾ। ਪ੍ਰੋਗਰਾਮ ਰੱਖਣ ਦਾ ਮਕਸਦ ਇਹੀ ਸੀਗਾ ਕਿ ਇਹ ਪੰਪ 2 ਸਾਲ ਪਹਿਲੇ ਜਿਹੜਾ ਬਹੁਤ ਹੀ ਘਾਟੇ 'ਚ ਚੱਲ ਰਿਹਾ ਸੀਗਾ। ਅਸੀਂ ਪਿਛਲੇ 20 ਮਹੀਨੇ 'ਚ ਮਿਹਨਤ ਕਰਕੇ ਪੂਰੀ ਕਮੇਟੀ ਨੇ ਇਸ ਪੰਪ ਨੂੰ ਚਾਰ ਗੁਣਾ ਸੇਲ ਤੇ ਲਿਆਤਾ। ਤਕਰੀਬਨ 30,000 ਲੀਟਰ ਤੇਲ 2022 ਅਪ੍ਰੈਲ, ਮਈ, ਜੂਨ 'ਚ ਵਿਕਦਾ ਸੀਗਾ। ਅੱਜ ਦੀ ਡੇਟ 'ਚ ਇਹ ਪਿਛਲੇ ਜੇ ਸਾਲ ਦਾ ਜਾਂ 3 ਮਹੀਨੇ ਡਾਟਾ ਕੱਢੀਏ ਤਾਂ 1,20,000 ਲੀਟਰ ਇਸ ਪੈਟਰੋਲ ਪੰਪ ਦੀ ਸੇਲ ਹੈ। ਇਸ ਪੈਟਰੋਲ ਪੰਪ ਲਈ ਜੋ ਕੋਈ ਸਾਨੂੰ ਕਰਨਾ ਪਿਆ, ਅਸੀਂ ਕੀਤਾ। ਫਿਰ ਕੰਪਨੀ ਨੇ, ਕਿਉਂਕਿ ਮੈਂ ਪਿਛਲੇ ਸਾਲ ਜਲੰਧਰ ਗਿਆ ਸੀ, ਕੰਪਨੀ ਲੈਵਲ ਤੇ ਪ੍ਰੋਗਰਾਮ ਜਿਹੜਾ ਬੜੇ ਪ੍ਰੋਗਰਾਮ ਹੁੰਦੇ, ਉਹਦੇ ਵਿੱਚ ਸਾਡੇ ਪੰਪ ਦਾ ਕਿਤੇ ਨਾਮ ਵੀ ਲਿਆ ਨਹੀਂ ਗਿਆ। ਮਤਲਬ ਬੜੀ ਦੁੱਖ ਵਾਲੀ ਗੱਲ ਲੱਗੀ ਕਿ ਯਾਰ, ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਾਰਨ ਕਿਆ ਹੈ, ਉਹ ਕਹਿੰਦੇ, "ਸਰ, ਤੁਹਾਡੀ ਸੇਲ ਹੀ ਹੈ ਨਹੀਂ।" ਮੈਂ ਕਿਹਾ, ਯੂਨੀਅਨ ਸਾਡੀ ਐਡੀ ਬੜੀ ਹੈ, ਸੇਲ ਕਿਉਂ ਨਹੀਂ ਹੈ? ਸੇਲ ਕਿਉਂ ਨਹੀਂ ਸੀ ਕਿ ਇੱਥੇ ਤੇਲ ਹੀ ਨਹੀਂ ਹੁੰਦਾ। ਅਗਰ ਤੇਲ ਆਉਂਦਾ ਤਾਂ ਦੋ ਜਾਂ ਤਿੰਨ ਟੈਂਕਰ, ਉਹ ਜਿਹੜੇ ਪਹਿਚਾਣ ਦੇ ਲੋਕ ਹੁੰਦੇ ਉਹਨਾਂ ਨੂੰ ਪਾ ਦਿੱਤਾ ਜਾਂਦਾ ਸੀਗਾ, ਬਾਕੀਆਂ ਨੂੰ ਛੱਡ ਦਿੱਤਾ। ਹੁਣ ਅਸੀਂ ਜਦੋਂ ਪੰਪ ਨੂੰ ਇੱਕ ਬਰਾਬਰ ਕਰ ਦਿੱਤਾ, ਹਰੇਕ ਨੂੰ ਜੇ ਖਤਮ ਹੈ ਤਾਂ ਸਾਰੇ ਵਾਸਤੇ ਖਤਮ ਹੈ, ਹੈਗਾ ਤਾਂ ਸਾਰਿਆਂ ਨੂੰ ਹੈਗਾ। ਉਦੋਂ ਲੋਕ ਸਾਡੇ ਕੋਲ ਵਾਪਸ ਆਉਣਾ ਸ਼ੁਰੂ ਹੋਏ, ਸਾਡੇ ਪੰਪ ਦੀ ਸੇਲ ਵਧਣੀ ਸ਼ੁਰੂ ਹੋਈ। ਸਾਨੂੰ ਦਿੱਕਤ ਵੀ ਆਈ ਕਿਉਂਕਿ ਪੰਪ ਦੀ ਸੇਲ ਵਧਾਉਣ ਵਾਸਤੇ ਕੋਈ ਸਾਡਾ ਬਹੁਤ ਇੱਕ ਹਿੱਸਾ ਜਿਹੜਾ ਹੈਗਾ ਉਹ ਉਧਾਰ ਪੈਂਦਾ, ਉਹਦੇ ਕਰਕੇ ਸਾਨੂੰ ਦਿੱਕਤ ਹੋਈ। ਲੇਕਿਨ ਅਸੀਂ ਜਿੱਦਾਂ ਮਰਜ਼ੀ ਕਰਕੇ ਇਹਨੂੰ ਪੰਪ ਨੂੰ ਵੀ ਸਹੀ ਚਲਾਇਆ, ਯੂਨੀਅਨ ਨੂੰ ਵੀ ਸਹੀ ਚਲਾਇਆ। ਅੱਜ ਉਹਦਾ ਨਤੀਜਾ ਹੈ ਕਿ ਅਸੀਂ ਇਸ ਪੰਪ ਦਾ 20 ਮਹੀਨੇ ਦੇ ਅੰਦਰ 9 ਲੱਖ ਰੁਪਏ ਦੀ FD profit ਕੱਢ ਕੇ ਅੱਜ ਯੂਕੋ ਬੈਂਕ 'ਚ ਕਰਾਤੀ, ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖੀ ਹੈ। ਦੂਜਾ, ਇਸ ਪੰਪ ਤੋਂ ਫਿਰ ਪ੍ਰਭਾਵਿਤ ਹੋ ਕੇ ਕੰਪਨੀ ਨਾਲ ਮੇਰੀ ਕਾਫੀ ਦੇਰ ਦੀ ਗੱਲ ਚੱਲ ਰਹੀ ਸੀਗੀ, ਕਿਉਂਕਿ ਮੈਂ ਹਰ ਇੱਕ ਕੰਪਨੀ ਨਾਲ ਕੋਈ ਨਾ ਕੋਈ ਗੱਲ ਕਰ ਦਿੰਦਾ। ਕਾਰਨ ਇਹ ਹੈ, ਸਾਡੇ ਡਰਾਈਵਰ ਵੀਰ ਹੈ, ਇਹਨਾਂ ਦਾ ਕੋਈ ਪਿੱਛੇ ਅਗਰ ਕੋਈ ਮਿਸ ਹੈਪਨਿੰਗ ਹੋ ਜੇ, ਕੋਈ ਐਕਸੀਡੈਂਟ ਹੋ ਜੇ, ਡੈਥ ਹੋ ਜੇ, ਕੋਈ ਸੰਭਾਲਣ ਵਾਲਾ ਹੈ ਨਹੀਂ ਸਰ। ਕੁਝ ਮੌਤਾਂ ਪਿਛਲੇ 20 ਮਹੀਨੇ 'ਚ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਨੇ ਮੈਨੂੰ ਵੀ ਹਿਲਾ ਕੇ ਰੱਖਤਾ। ਮੈਂ ਉਹਨਾਂ ਦੇ ਜਦੋਂ ਘਰੇ ਗਿਆ ਸੀ, 25,000 ਦੀ ਇੱਕ ਮਦਦ ਕਰਦੇ ਅਗਰ ਕਿਸੇ ਦੀ ਡੈਥ ਹੋਵੇ ਗਰੀਬ ਦੀ, 10-15 ਹਜ਼ਾਰ ਐਕਸੀਡੈਂਟ ਹੋਏ ਤਾਂ ਉਹ ਯੂਨੀਅਨ ਵੱਲੋਂ ਅਸੀਂ ਦੇਣਾ, ਅਸੀਂ ਉਹ ਸ਼ੁਰੂ ਕੀਤਾ ਉਹ ਵੀ। ਲੇਕਿਨ ਜਦੋਂ ਮੈਂ 25,000 ਦੇਣ ਉਹਨਾਂ ਦੇ ਘਰੇ ਗਿਆ, ਉੱਥੇ ਉਹਨਾਂ ਦੇ ਇਹੋ ਜਿਹੇ ਹਾਲਾਤ ਸੀਗੇ ਸਰ, ਉਹ 25,000 ਉਹਨਾਂ ਵਾਸਤੇ ਕੁਝ ਵੀ ਨਹੀਂ ਸੀਗਾ।
ਮਤਲਬ ਉਹਨਾਂ ਨੂੰ ਲੱਖ 2 ਲੱਖ ਰੁਪਏ ਦੀ ਜ਼ਰੂਰਤ ਸੀਗੀ ਤਾਂ ਕਿ ਉਹਨਾਂ ਦਾ ਪਰਿਵਾਰ ਚੰਗੇ ਚੱਲ ਸਕੇ। ਫਿਰ ਮੈਂ ਫੇਰ ਸੋਚਿਆ ਯਾਰ ਵੀ ਅਸੀਂ ਇਹਨੂੰ ਕਿੱਦਾਂ ਕਰੀਏ, ਕਿਆ ਇਹੋ ਜਿਹਾ ਕੀਤਾ ਜਾਵੇ ਕਿ ਉਹਨਾਂ ਦੇ ਅਸੀਂ ਹੈਲਪ ਕਰ ਸਕੀਏ। ਫਿਰ BPCL ਨਾਲ ਗੱਲਬਾਤ ਹੋਈ, ਇਹਨਾਂ ਨੇ ਕਿਹਾ ਚਲੋ ਸਾਡੇ ਕੋਲ ਇੱਕ ਆਫਰ ਅਸੀਂ ਤੁਹਾਨੂੰ ਦਿੰਦੇ ਆ। ਉਹ ਆਫਰ ਦੱਸਣ ਵਾਸਤੇ ਇੱਥੇ ਆਏ ਆ। ਇਹਨਾਂ ਦੇ ਕਾਰਡ ਬਣਦਾ ਜਿਹੜਾ ਪੈਨ ਕਾਰਡ ਲੱਗਦਾ ਸਿਰਫ, ਜਿਹੜੇ ਮਾਲਕ ਆਪ ਚਲਾਉਂਦੇ ਨੇ ਉਹ ਆਪਣਾ ਬਣਾ ਲੈਣ, ਜਿਹੜੇ ਉਹਨਾਂ ਕੋਲ ਡਰਾਈਵਰ ਕੰਮ ਕਰਦੇ ਨੇ ਉਹ ਡਰਾਈਵਰਾਂ ਦਾ ਬਣਾ ਲੈਣ। ਅਗਰ ਕੋਈ ਮਿਸ ਹੈਪਨਿੰਗ ਹੋ ਗਈ, ਐਕਸੀਡੈਂਟ ਕਿਤੇ ਵੀ ਖੜੇ ਦਾ ਸੜਕ ਤੇ ਹੋ ਜਾਏ, ਗੱਡੀ ਲੈ ਕੇ ਚੱਲੇ, ਕਿਸੇ ਤਰ੍ਹਾਂ ਵੀ ਹੋ ਜਾਏ, ਤਾਂ 5 ਲੱਖ ਰੁਪਏ ਦੀ ਇੰਸ਼ੋਰੈਂਸ ਡਰਾਈਵਰ ਦੀ ਤੇ 2 ਲੱਖ ਰੁਪਏ ਦੀ ਇੰਸ਼ੋਰੈਂਸ ਕਲੀਨਰ ਦੀ ਹੁੰਦੀ ਹੈ। ਤੇ ਮਾਲਕ ਨੂੰ ਇਹ ਫਾਇਦਾ ਹੋ ਜਾਏਗਾ, ਉਹਨੂੰ ਡੀਜ਼ਲ ਦੀ ਰਿਬੇਟ ਆਊਗੀ 40 ਪੈਸੇ ਪ੍ਰਤੀ ਲੀਟਰ, ਉਹਨੂੰ ਹਰ ਬੰਦੇ ਨੂੰ ਪੈਸਾ ਵਾਪਸ ਆਊਗਾ। ਸਾਡੇ ਬੜੇ ਟਰੱਕ ਵੀ ਹੈ, ਛੋਟੇ ਕਾਰ ਵਾਲੇ ਵੀ ਪਾਉਂਦੇ ਆ, ਕੋਈ 20 ਲੀਟਰ ਪਵਾ ਰਿਹਾ, ਕੋਈ 30 ਲੀਟਰ ਪਵਾ ਰਿਹਾ। ਜਿੰਨਾ ਤੇਲ ਪਵਾਏਗਾ ਉਨੇ ਉਹਦੇ ਪੈਸੇ ਵਾਪਸ ਆ ਜਾਣਗੇ। ਮਤਲਬ ਹਰ ਇੱਕ ਬੰਦੇ ਨੂੰ ਅਗਰ ਉਹ ਮਹੀਨੇ ਬਾਅਦ ਦੇਖੇਗਾ ਤਾਂ ਹਜ਼ਾਰਾਂ ਰੁਪਏ ਦੀ ਬੱਚਤ ਇਸ ਰਿਵਾਰਡ ਪੁਆਇੰਟਾਂ ਤੇ ਕਰਵਾ ਸਕਦਾ। ਇਹ ਅੱਜ ਇਸ ਕਰਕੇ ਸਾਰੀ ਟੀਮ ਬੁਲਾਈ ਸੀਗੀ ਤੇ ਸਾਡੇ ਕੋਲ ਸਟੇਟ ਹੈਡ ਵੀ ਪੁੱਜੇ ਐਸਓ ਸ਼ੁਭਮ ਸਿੰਘ ਜੀ, ਬਾਕੀ ਵੀ ਉਹਨਾਂ ਦੇ ਨਾਲ HS Negi ਸਾਹਿਬ ਆਏ ਵੇ, ਹੋਰ ਉਹਨਾਂ ਦਾ ਸਟਾਫ ਆਇਆ, ਰੋਹਿਤ ਅੱਤਰੀ ਹੈ, ਸਾਰੇ ਆਏ ਸੀਗੇ। ਉਹਨਾਂ ਨੇ ਬੜੇ ਤਰੀਕੇ ਨਾਲ ਸਾਰਿਆਂ ਨੂੰ ਸਮਝਾਇਆ ਹੈ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਬੰਦੇ ਦਾ ਕਾਰਡ ਬਣਾਇਆ ਜਾਵੇ। ਜਿਹੜੇ ਲੋਕ ਸਾਡੇ ਕੋਲ ਨਹੀਂ ਤੇਲ ਪਾਉਂਦੇ ਉਹ ਵਾਪਸ ਆਉਣ ਸਾਡੇ ਪੰਪ ਪਰ ਤਾਂ ਕਿ ਸਾਡੀ ਸੇਲ ਹੋਰ ਵਧੇ। ਬਸ ਇਹੀ ਬੇਨਤੀ ਹੈ ਸਰ, ਤੁਹਾਡੇ ਰਾਹੀਂ ਬੇਨਤੀ ਕਰ ਰਿਹਾ ਕਿ ਸਭ ਸਾਡਾ ਸਾਥ ਦਿਓ ਤਾਂ ਕਿ ਯੂਨੀਅਨ ਦਾ ਵੀ ਬੈਨੀਫਿਟ ਹੋ ਸਕੇ ਇਸ ਪੰਪ ਦਾ ਵੀ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਸ਼ੇਰ ਸਿੰਘ ਹੈ। ਐਕਚੁਅਲੀ ਮੈਂ ਹਾਕੀ ਪਲੇਅਰ ਹਾਂ, ਇੰਟਰਨੈਸ਼ਨਲ ਹਾਕੀ ਪਲੇਅਰ, ਔਰ ਮੈਂ ਸਪੋਰਟਸ ਦੇ ਬੇਸ ਤੇ ਹੀ BPCL join ਕੀਤਾ ਸੀ ਔਰ ਹੁਣ ਮੈਂ ਫਲੀਟ ਸੇਲਜ਼ ਅਫਸਰ ਹਾਂ। ਚੰਡੀਗੜ੍ਹ ਏਰੀਆ ਮੇਰੇ ਕੋਲ, ਹਿਮਾਚਲ ਦੇਖਦਾ, ਬਠਿੰਡਾ, ਬਰਨਾਲਾ, ਸਾਰਾ ਏਰੀਆ ਮੈਂ ਫਲੀਟ ਦੇ ਵਿੱਚ ਦੇਖਦਾ। ਐਕਚੁਅਲੀ ਜਿਹੜਾ ਇਹ ਫੰਕਸ਼ਨ ਸੀਗਾ ਅੱਜ ਇਸ ਫਲੀਟ ਕਰਕੇ BPCL ਵੱਲੋਂ ਕੀਤਾ ਗਿਆ ਸੀ ਵੀ ਲੋਕ ਅਵੇਅਰ ਹੋਣ, ਉਹਨਾਂ ਨੂੰ ਪਤਾ ਲੱਗੇ ਕੋਈ ਇੱਥੋਂ ਘਰੋਂ ਦੂਰ ਜਾਂਦੇ ਆ, ਡਰਾਈਵਰਾਂ ਦੀ ਆਮਦਨ ਉਨੀ ਹੁੰਦੀ ਹੈ, ਹੁਣ ਕੋਈ ਐਕਸੀਡੈਂਟ ਕੇਸ ਹੋ ਜਾਂਦਾ, ਪ੍ਰਮਾਤਮਾ ਨਾ ਕਰੇ, ਐਵੇਂ ਨਾ ਹੀ ਹੋਵੇ, ਪਰ ਉਸ ਦੇ ਰਿਗਾਰਡਿੰਗ ਹੈ ਡਰਾਈਵਰ ਨੂੰ 5 ਲੱਖ ਦੀ, ਹੈਲਪਰ ਨੂੰ 2 ਲੱਖ ਦੀ, ਔਰ ਕੋਈ ਬੱਚਾ ਆ ਉਹਨਾਂ ਦਾ ਛੋਟਾ, ਉਹਨੂੰ ਵੀ ਅਸੀਂ ਥੋੜੀ ਮੋਟੀ ਹੋਰ ਐਕਸਟਰਾ ਹੈਲਪ ਦਿੰਦੀ ਕੰਪਨੀ।
ਇਹ ਸਿਰਫ ਆਮ ਪਬਲਿਕ ਲਈ ਵੀ ਹੈਗਾ ਇਹ?
ਕੋਈ ਵੀ ਬਣਾ ਸਕਦਾ ਜੀ, ਜਿਹਦੇ ਕੋਲੇ ਆਪਦੀ ਗੱਡੀ ਹੈ, ਡਰਾਈਵਰ ਹੈ, ਕੋਈ ਵੀ ਬਣਾ ਸਕਦਾ।
ਜਿੱਥੇ BPCL ਦਾ ਪੰਪ ਹੈ ਉੱਥੇ।
ਹਾਂਜੀ, ਪਰ ਉਹਨਾਂ ਨੂੰ ਹਾਂਜੀ, BPCL ਉਹ ਕਾਰਡ ਹੈ, ਉਹ BPCL ਦੇ ਪੰਪ ਤੇ ਤੇਲ ਲੈ ਸਕਦਾ।
ਠੀਕ, thank you.
Thank you. ਉਹਦੇ ਵਿੱਚ ਕੁਝ ਕੰਡੀਸ਼ਨਾਂ ਆ ਵੀ 3 ਮਹੀਨਿਆਂ ਦੇ ਵਿੱਚ ਤੁਹਾਡੇ ਤੋਂ 1500 ਲੀਟਰ ਤੁਸੀਂ ਡੀਜ਼ਲ ਲਿਆ ਹੋਵੇ, ਮਿਨੀਮਮ ਇਹ ਕੰਡੀਸ਼ਨ ਹੈ ਉਹਦੇ ਵਿੱਚ। ਹਾਂਜੀ।
ਠੀਕ।
90177 50400 ਮੇਰਾ ਫੋਨ ਨੰਬਰ ਹੈ। ਹਾਂਜੀ।
ਕੰਟੈਕਟ ਕਰ ਸਕਦੇ ਹੋ?
ਹਾਂਜੀ, ਕੋਈ ਵੀ ਕਰ ਸਕਦਾ ਜਦੋਂ। Thank you.